ਭੈਣ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ ਜੀ?
ਨਾਮ ਚਰਨਜੀਤ ਕੌਰ, ਪਿੰਡ ਬਹੋਨਾ ਜੀ।
ਸਾਬਕਾ ਸਰਪੰਚ?
ਹਾਂਜੀ।
ਜਿਹੜੇ ਉੱਪਰ ਚੜ੍ਹੇ, ਕੀ ਲੱਗਦੇ ਤੁਹਾਡੇ ਜੀ ਟੈਂਕੀ ਦੇ ਚੜ੍ਹੇ?
ਮੇਰੇ ਘਰ ਵਾਲੇ ਜੀ।
ਕੀ ਕਾਰਨ ਕੀ ਹੈ ਟੈਂਕੀ ਦੇ ਚੜ੍ਹਨ ਦਾ?
ਕਾਰਨ ਜੀ, ਅਸੀਂ ਪਿੰਡ ਦਾ ਕੰਮ ਕੀਤਾ ਸੀ ਗਲੀਆਂ ਨਾਲੀਆਂ ਦਾ ਅਤੇ ਉਹ ਸਾਨੂੰ 3 ਲੱਖ ਰੁਪਈਆ ਨਹੀਂ ਮਿਲਿਆ, ਉਹਦਾ ਕਾਰਨ।
ਤੁਹਾਡੇ ਕਾਰਜਕਾਲ ਸਮੇਂ ਜਿਹੜੇ ਗਲੀਆਂ ਬਣਾਈਆਂ ਸੀ?
ਹਾਂਜੀ।
ਕਿਸੇ ਅਧਿਕਾਰੀ ਨਾਲ ਰਾਬਤਾ?
22 ਸਾਲ 'ਚ।
ਹਾਂਜੀ, 2022 ਚ।
2022 'ਚ। ਹਾਂਜੀ।
ਕਾਰਨ ਕੀ ਹੈ ਹੁਣ ਤੱਕ ਜਿਹੜੇ ਪੈਸੇ ਲਟਕ ਰਹੇ ਆ, ਕਾਰਨ ਕੀ ਹੈ, ਕੌਣ ਇਹਦੇ ਝੜੀਕਾ ਪਾ ਰਿਹਾ ਹੈ?
ਦਿੱਕਤ ਸਰਕਾਰੀ ਪਾ ਰਹੀ ਹੈ ਦੂਸਰੀ।
ਕਦੇ ਮਿਲੇ ਤੁਸੀਂ ਅਧਿਕਾਰੀਆਂ ਨਾਲ?
ਹਾਂਜੀ, ਮਿਲੇ, ਸਾਡੇ ਪਿੰਡ ਦੇ ਪੰਚਾਇਤ ਮਿਲੀ ਸਾਰੇ ਪਿੰਡ।
ਕੀ ਕਹਿੰਦੇ ਆ?
ਉਹ ਲਾਰੇ ਹੀ ਲਾਈ ਜਾਂਦੇ ਆ ਬਸ, ਅੱਜ ਦਿੰਦੇ ਆ, ਕੱਲ੍ਹ ਨੂੰ ਦਿੰਦੇ ਆ। ਕਈ ਬੰਦੇ ਜ਼ਿੰਮੇਵਾਰੀ ਚੱਕ ਲੈਂਦੇ ਆ।
ਅੱਜ ਫਿਰ ਇਸੇ ਗੱਲ ਨੂੰ ਲੈ ਕੇ ਟੈਂਕੀ ਤੇ ਗਏ ਚੜ੍ਹ?
ਹਾਂਜੀ, ਇਸੇ ਗੱਲੇ।
ਹੁਣ ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਤੁਸੀਂ, ਕਿਸੇ ਨਾਲ ਗੱਲਬਾਤ ਕੀਤੀ ਤੁਸੀਂ ਕਿਸੇ ਨਾਲ?
ਨਹੀਂ ਜੀ, ਮੈਨੂੰ ਨਹੀਂ ਪਤਾ, ਉਹ ਘਰੇ ਦੱਸ ਕੇ ਨਹੀਂ ਆਏ ਨਾ ਬਸ।
ਕੀ ਮੰਗ ਕੀ ਕਰੋ,
ਸਾਨੂੰ ਤਾਂ ਬਾਅਦ 'ਚ ਪਤਾ ਲੱਗਾ।
ਕੀ ਮੰਗ ਕਰੋਗੇ ਜੀ?
ਮੰਗ ਸਾਨੂੰ ਜਿਹੜੇ ਪੈਸੇ ਬਣਦੇ ਸਾਡੇ ਬਣਦੇ ਦੇਣੇ ਚਾਹੀਦੇ ਆ।
ਬਾਈ ਜੀ ਨਾਲ ਗੱਲ ਹੋਈ, ਬਲਰਾਜ ਜੀ ਨਾਲ ਤੁਹਾਡੀ ਕੋਈ ਹੁਣ?
ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ।
ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ ਵੀ ਨੀਚੇ ਨਹੀਂ ਆ ਰਹੇ, ਕੀ ਗੱਲ ਆ ਵੀ ਆਪਾਂ ਕਰ ਲੈਂਦੇ?
ਉਹ ਆਦਾ ਬਸ ਜਿੰਨਾ ਚਿਰ ਮੇਰਾ ਹੱਕ ਨਹੀਂ ਮਿਲਦਾ ਉਨਾ ਚਿਰ ਨਹੀਂ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ?
ਮੈਂ ਜੀ ਪਿੰਡ ਬਹੋਨਾ ਦਾ ਸਰਪੰਚ ਆ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਆ ਜੀ, ਮੇਰੀ ਵਾਈਫ ਸਰਪੰਚ ਆ। ਹਾਂਜੀ।
ਸਰ, ਇੱਕ ਜਿਹੜਾ ਬਲਰਾਜ ਸਿੰਘ ਜਿਹੜਾ ਸਾਬਕਾ ਸਰਪੰਚ ਹੈ, ਟੈਂਕੀ ਤੇ ਚੜ੍ਹਿਆ, ਮਾਮਲਾ ਕੀ ਹੈ ਜੀ ਸਰ ਇਹ?
ਇਹ ਮਾਮਲਾ ਇਉਂ ਹੈ ਜੀ, ਇਹ ਨਾ ਜਿਹੜਾ ਨਰੇਗਾ ਚੋਂ ਗਲੀਆਂ ਬਣਦੀਆਂ ਹੁੰਦੀਆਂ, ਉਹ ਸਾਰੇ ਜਿਹੜੇ ਜਾਣਕਾਰ ਬੰਦੇ ਉਹਨਾਂ ਨੂੰ ਪਤਾ ਹੈ, ਇਹ ਵੀ ਸਾਰਾ ਮਟੀਰੀਅਲ ਜਿਹੜਾ ਉਧਾਰ ਲੈ ਕੇ ਪਹਿਲਾਂ ਲਾ ਕੇ ਫੇਰ ਬਣਦੇ ਆ। ਇਹ ਕਿਸੇ ਫਰਮ ਤੋਂ ਉਧਾਰ ਲਿਆ ਸੀ ਜੂਨ 2022 'ਚ, ਇਹ ਗਲੀ ਬਣ ਗਈ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਉਹਦੀ ਫਾਈਲ ਬਣਾ ਕੇ ਭੇਜੀ, ਕਿਸੇ ਕਾਰਨ ਤਿੰਨ ਚਾਰ ਵਾਰੀ ਉਹ ਰਿਜੈਕਟ ਹੋ ਗਈ ਅਤੇ ਹੁਣ ਉਹ ਆਪਣਾ ਫਾਈਲ ਤਾਂ ਪਾਸ ਹੋ ਗਈ ਚੰਡੀਗੜ੍ਹੋਂ, ਘੱਟੋ ਘੱਟ ਲਗਭਗ 4 ਤੋਂ 5 ਮਹੀਨੇ ਹੋ ਗਏ। ਫਿਰ ਉਹਦੀ ਪੇਮੈਂਟ ਆ ਗਈ। ਹੁਣ ਪੇਮੈਂਟਾਂ ਦੇ ਆਈ ਵੀ ਹੈ ADC ਸਾਹਿਬ ਕੋਲੇ, ਇੱਕ ਮਹੀਨਾ ਹੋ ਗਿਆ। ਹੁਣ ਇਹਨਾਂ ਨੂੰ ਉਹ ਪੇਮੈਂਟ ਨਹੀਂ ਪੈ ਰਹੀ। ਜਿਹੜਾ ਫਰਮ ਹੈ ਜਿਹਤੋਂ ਸਮਾਨ ਲਿਆ, 3 ਸਾਲ ਦੇ ਲਗਭਗ ਹੋ ਗਏ, ਹੁਣ ਉਹ ਇਹਨਾਂ ਨੂੰ ਤੰਗ ਕਰਦਾ ਵੀ ਮੇਰੀ ਪੇਮੈਂਟ ਪਵਾ ਕੇ ਦਿਓ। ਪਰ ਸਰਪੰਚ ਵੀ ਇਉਂ ਹੁੰਦਾ ਵੀ ਇਹ ਲਿਖਤ ਪੜ੍ਹਤ ਤਾਂ ਮਹਿਕਮੇ ਨੇ ਕਰਨੀ ਹੁੰਦੀ ਹੈ।
ਸਰਪੰਚ ਸਾਹਿਬ, ਕਾਰਨ ਕੀ ਹੈ ਜਦੋਂ ਤੁਸੀਂ ਦੱਸ ਰਹੇ ਹੋ ਪੇਮੈਂਟ ਆ ਚੁੱਕੀ ਹੈ ਤੇ ਪੇਮੈਂਟ ਪੈ ਨਹੀਂ ਰਹੀ, ਫਿਰ
ਹੁਣ ਇਹ ਤਾਂ ਹੀ ਉਹ ਮਤਲਬ ਜਿੱਥੇ ਪੇਮੈਂਟ ਆਈ ਆ ਦਫ਼ਤਰ ਵਾਲੇ ਉਹੀ ਦੱਸ ਸਕਦੇ ਆ ਵੀ ਕਿਉਂ ਨਹੀਂ ਪੈ ਰਹੀ।
ਤੁਸੀਂ ਮੌਜੂਦਾ ਸਰਪੰਚ ਹੋ ਪਿੰਡ ਦੇ, ਤੁਹਾਡੇ ਕੋਲੇ ਕਦੇ ਇਹਨਾਂ ਨੇ ਕਦੇ ਰਾਬਤਾ ਕੀਤਾ, ਤੁਸੀਂ ਕਦੇ ਇਹਨਾਂ ਨਾਲ ਮਿਲੇ ਹੋ?
ਹਾਂਜੀ, ਅਸੀਂ ਗਏ ਹਾਂ, ਇਹਨਾਂ ਨਾਲ ਵੀ ਗਏ ਹਾਂ, AD ਸਾਹਿਬ ਕੋਲ ਨਾਲ ਵੀ ਜਾ ਕੇ ਆਏ ਹਾਂ।
ਹਾਂਜੀ ਹਾਂਜੀ, ਤੇ ਉਹਨਾਂ ਨੇ ਉਦੋਂ ਕਹਿੰਦੇ ਸੀ ਪਿੰਡ ਪੈ ਜੂ, ਉਹ ਗੱਲ ਨੂੰ ਹੋ ਗਏ ਤਕਰੀਬਨ ਲਗਭਗ 3 ਮਹੀਨੇ।
ਇਹ ਟੋਟਲ ਪੇਮੈਂਟ ਕਿੰਨੀ ਹੈ ਜਿਹੜੀ ਇਹਨਾਂ ਦੀ ਹੈ?
ਇਹ ਲਗਭਗ 280 ਤੋਂ 290 ਦੇ ਲਗਭਗ ਵਿਚਾਲੇ ਆ ਜੀ।
ਇਹ ਸਾਰੀ ਕੋਲੋਂ ਲਾਈ ਹੋਈ ਇਹਨਾਂ ਨੇ?
285 ਆ, 295, ਹਾਂਜੀ।
ਸਾਰੀ ਕੋਲੋਂ ਲਾਈ ਹੋਈ ਹੈਗੀ ਇਹ?
ਇਹਨਾਂ ਨੇ ਕੋਲੋਂ ਲਾਈ ਆ, ਨਾਲ ਫਰਮ ਤੋਂ ਲਵਾਈ ਆ, ਪਰ ਫਰਮ ਦੇ ਵਾਲੇ ਸਾਰੀ ਸਰਪੰਚ ਦੀ ਜ਼ਿੰਮੇਵਾਰੀ ਰੱਖਦੇ ਆ ਜੀ। ਉਹ ਆਉਣੀ ਫਰਮ ਦੇ ਖਾਤੇ ਹੀ ਆ, ਪਰ ਉਹਦੀ ਸਾਰੀ ਜ਼ਿੰਮੇਵਾਰੀ ਸਰਪੰਚ ਤੇ ਰੱਖਦੇ ਆ।
ਅੱਜ ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਤੁਸੀਂ, ਕਿਉਂਕਿ ਬੰਦਾ ਟੈਂਕੀ ਤੇ ਚੜਿਆ ਹੋਇਆ, ਪੈਟਰੋਲ ਦੀ ਬੋਤਲ ਉਹਦੇ ਕੋਲ?
ਹਾਂਜੀ ਹਾਂਜੀ, ਮੈਂ ਅੱਜ ਵੀਡੀਓ ਸਾਹਿਬ ਨੂੰ ਦੱਸਤਾ ਜੀ, ਮੈਂ ਕਿਹਾ ਵੀ ਆਹ ਮੁਸ਼ਕਲ ਆਈ। ਅੱਗੇ ਵੀਡੀਓ ਸਾਹਿਬ ਨੂੰ ਪਤਾ ਇਸ ਗੱਲ ਦਾ, ਉਹਨਾਂ ਕੋਲ ਵੀ ਗਏ ਆ ਪਹਿਲਾਂ ਦੋ ਤਿੰਨ ਵਾਰੀ ਨਾਲ।
ਹੁਣ ਕੀ ਆਸ਼ਵਾਸਨ ਕੀ ਦਿੱਤਾ ਤੁਹਾਨੂੰ ਅੱਜ ਉਹਨਾਂ ਨੇ?
ਨਹੀਂ, ਹਲੇ ਤਾਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਹੋਈ, ਉਹਨਾਂ ਨੂੰ ਦੱਸਤਾ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ ਜੀ?
ਮੇਰਾ ਨਾਮ ਜਗਵਿੰਦਰ ਸਿੰਘ ਜੱਗਾ, son of ਮਕਾਨ ਸਿੰਘ, ਪਿੰਡ ਬਹੋਨਾ।
ਜੱਗਾ ਜੀ, ਕਿ ਜਿਹੜਾ ਬੰਦਾ ਟੈਂਕੀ ਤੇ ਚੜਿਆ, ਮਾਮਲਾ ਕੀ ਹੈ, ਕੀ ਕਾਰਨ ਹੈ ਟੈਂਕੀ ਤੇ ਚੜਨ ਦਾ ਜੀ?
ਇਹ ਮਾਮਲਾ ਜੀ ਪਿਛਲਾ ਕੋਈ 2022 ਦਾ, ਇਹਨਾਂ ਨੇ ਕੋਈ ਗਲੀ ਤਿਆਰ ਕੀਤੀ ਸੀਗੀ ਨਰੇਗਾ ਵਾਲੇ ਪੈਸਿਆਂ ਚੋਂ। ਉਹ ਸਰਪੰਚ ਸਾਹਿਬ ਨੇ ਕੋਲੋਂ ਲਾਇਆ ਸੀ ਤਕਰੀਬਨ 3 ਲੱਖ ਰੁਪਈਆ, ਅਤੇ ਉਹਦੀ ਬਾਬਤ ADC ਸਾਹਿਬ ਕੋਲੇ ਵੀ ਇੱਕ ਦੋ ਵਾਰੀ ਜਾ ਆਏ ਹਾਂ। ਉਹ ਫਾਈਲ ਲਮਕਦੀ ਆਉਂਦੀ ਸੀ, ਫਾਈਲ ਉਹ ਪਾਸ ਹੋ ਗਈ। ਹੁਣ 6-7 ਮਹੀਨੇ ਹੋ ਗਏ, ਕਹਿੰਦੇ ਪੈਸੇ ਤੁਹਾਡੇ ਆ ਗਏ ਆ ਵੀ ਮਿਲ ਜਾਣਗੇ। ਤੇ ਉਹ ਜਦੋਂ ਸਰਪੰਚ ਨੇ ਹੁਣ ਗੱਲਬਾਤ ਹੋਈ ਕਿ ਬੰਦੇ ਨਾਲ ਪੈ ਕੇ, ਤੇ ਉਹ ਵਿੱਚੋਂ ਆਪਦੀ ਜਿਹੜੀ ਇਹ ਪਰਸੈਂਟੇਜ ਲੈਂਦੇ ਆ, ਕੋਈ 3-4% ਹੋਊਗੀ। ਸਰਪੰਚ ਸਾਹਿਬ ਕਹਿੰਦਾ ਵੀ ਮੈਂ ਆਪਦੇ ਕੋਲੋਂ ਪੈਸੇ ਲਾਏ ਆ ਤੇ ਮੈਂ ਤਾਂ ਪੂਰੇ ਲੈਣੇ, ਮੈਂ ਕੁਛ ਨਹੀਂ ਦੇਣਾ ਗਾ।
ਇਹ ਸਾਬਕਾ ਸਰਪੰਚ ਨੇ ਜੀ?
ਇਹ ਸਾਬਕਾ ਸਰਪੰਚ ਆ ਬਲਰਾਜ ਸਿੰਘ, ਕਾਂਗਰਸ ਪਾਰਟੀ ਦੇ ਜੀ।
ਕਿਹੜੀ ਪਾਰਟੀ ਦੇ ਜੀ? ਕਿਹੜੀ ਪਾਰਟੀ ਦੇ? ਹੁਣ ਕਾਰਨ ਕੀ ਹੈ ਵੀ ਹੁਣ ਜਦੋਂ ਇਹਨਾਂ ਨੇ ਕਿਸੇ ਅਧਿਕਾਰੀ ਨਾਲ ਰਾਬਤਾ ਨਹੀਂ ਕੀਤਾ, ਕਿਸੇ ਨਾਲ ਗੱਲਬਾਤ ਨਹੀਂ ਕੀਤੀ ਗਈ?
ਨਹੀਂ, ਰਾਬਤਾ ਕੀਤਾ ਜੀ, ਕੋਈ ਸਿਰਾ ਹੀ ਨਹੀਂ ਦੇ ਰਹੇ, ਰੌਲਾ ਤੇ ਹੈ। ਅਸੀਂ ਖੁਦ ਬੰਦੇ ADC ਸਾਹਿਬ ਦੇ ਇਕੱਠੇ ਗਏ ਸੀ 8-10 ਜਣੇ, ਤੇ ਉੱਥੇ ਵੀ ਸਾਨੂੰ ਕੋਈ ਉਹਨਾਂ ਨੇ ਸਾਡੀ ਗੱਲ ਕੋਈ ਚੱਜ ਨਾਲ ਸੁਣੀ ਨਹੀਂ। ਤੇ ਜਿਹਦੇ ਕਰਕੇ ਕੱਲ੍ਹ ਸ਼ਾਮ ਨੂੰ ਮੈਨੂੰ ਫੋਨ ਆਇਆ ਸੀ ਇਹਨਾਂ ਦਾ ਵੀ ਮੈਂ ਬਹੁਤ ਦੁਖੀ ਹਾਂ, ਮੈਂ ਕੋਈ ਨਾ ਕੋਈ ਸਟੈਪ ਚੱਕ ਲੈਣਾ। ਮੈਂ ਕਿਹਾ ਸਰਪੰਚ ਆਪਾਂ ਵੀ ਤੁਸੀਂ ਸ਼ਾਂਤੀ ਰੱਖੋ, ਅੱਗੇ ਆਪਾਂ ਜਾ ਤਾਂ ਆਏ ਹਾਂ, ਵੀ ਸਟੈਪ ਨਹੀਂ ਕੋਈ ਚੱਕਣਾ। ਇਹ ਨਹੀਂ ਪਤਾ ਸੀ ਵੀ ਇਹ ਆ ਟੈਂਕੀ 'ਤੇ ਚੜ੍ਹਨ ਵਾਲਾ ਸਟੈਪ ਸਵੇਰ ਨੂੰ ਚੱਕ ਲੈਣ।
ਪੈਟਰੋਲ ਦੀ ਬੋਤਲ ਲੈ ਕੇ ਚੜ੍ਹੇ ਹੋਏ ਨੇ।
ਹਾਂਜੀ, ਪੈਟਰੋਲ ਦੀ ਬੋਤਲ। ਉਹ ਕਹਿੰਦੇ ਵੀ ਸਾਡੇ ਬੰਦੇ ਉੱਪਰ ਲਾਉਣ ਦੀ ਵੀ ਕੋਸ਼ਿਸ਼ ਕੀਤੀ ਅਸੀਂ, ਉਹ ਕਹਿੰਦੇ ਜੇ ਤੁਸੀਂ ਉੱਪਰ ਆਓਗੇ ਮੈਂ ਆਪਦਾ ਨੁਕਸਾਨ ਕਰ ਲੈਣਾ, ਤੁਹਾਡਾ ਵੀ ਹੋ ਜਾਣਾ, ਵੀ ਮੈਨੂੰ ਉੱਪਰ ਕੋਈ ਲਾਉਣ ਨਾ ਆਇਓ। ਮੈਂ
ਹੁਣ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਹੋਰ ਪਹੁੰਚਿਆ ਇੱਥੇ ਕੋਈ?
ਨਹੀਂ ਜੀ, ਕੋਈ ਨਹੀਂ ਆਇਆ। ਪਿੰਡ ਦੇ ਸਾਰੇ ਪੰਚਾਇਤ ਮੈਂਬਰ ਜਿੰਨੇ ਨੌਜਵਾਨ ਹੈ, ਪਿੰਡ ਦੇ ਬਾਹਰੋਂ ਵੀ ਕੁਛ ਬੰਦੇ ਆਏ ਹੈ। ਕੋਈ ਪ੍ਰਸ਼ਾਸਨ, ਕੋਈ ਆਪਣਾ ਸਰਕਾਰੀ ਅਧਿਕਾਰੀ ਕੋਈ ਨਹੀਂ ਹਜੇ ਤੱਕ ਆਇਆ ਜੀ।
ਹੁਣ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਜਿਹੜੇ ਉੱਪਰ ਚੜੇ ਹੋਏ ਉਹਨਾਂ ਨਾਲ ਕੋਈ?
ਗੱਲਬਾਤ ਸਰਪੰਚ ਸਾਹਿਬ ਨਾਲ ਹੋਈ ਆ ਜੀ, ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਤਾਂ ਬਸ ਇਹਨਾਂ ਲਾਉਣ ਦੀ ਬਾਬਤ ਕਿਹਾ, ਉਹ ਕਹਿੰਦਾ ਵੀ ਉੱਪਰ ਨਾ ਮੈਨੂੰ ਲਾਉਣ ਆਇਓ ਕੋਈ ਵੀ, ਮੈਂ ਆਪਦਾ ਤੇਲ ਪਾ ਕੇ ਅੱਗ ਲਾ ਲੈਣੀ ਹੈ।
ਜੀ ਹਾਂਜੀ, ਸਾਨੂੰ ਇੱਕ ਸੂਚਨਾ ਮਿਲੀ ਸੀਗੀ ਵੀ ਬਹੋਨਾ ਪਿੰਡ ਦੇ ਵਿੱਚ ਸਾਬਕਾ ਸਰਪੰਚ ਦੇ ਪਤੀ ਸਰਦਾਰ ਬਲਰਾਜ ਸਿੰਘ ਜੀ ਨਰੇਗਾ ਦੇ ਪੈਸਿਆਂ ਦੀ ਕੋਈ ਮੰਗ ਨੂੰ ਲੈ ਕੇ ਉਹਨਾਂ ਦਾ ਬਿੱਲ ਨਹੀਂ ਪਾਸ ਹੋ ਰਿਹਾ ਸੀ ਕਾਫੀ ਚਿਰ ਤੋਂ, ਉਹ ਟੈਂਕੀ ਦੇ ਉੱਪਰ ਚੜ੍ਹੇ ਸੀਗੇ ਤੇ ਮੈਂ SHO Dharamkot ਇੱਥੇ ਪਹੁੰਚਿਆ ਕਿਉਂਕਿ ਥਾਣਾ ਮਹਿਣਾ ਦੇ SO ਸਾਹਿਬ ਅਦਾਲਤ ਦੇ ਵਿੱਚ ਕਿਸੇ ਕੰਮ ਗਏ ਸੀਗੇ। ਮੈਂ ਆ ਕੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ ਤੇ ਸਰਦਾਰ ਬਲਰਾਜ ਸਿੰਘ ਦਾ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਔਰ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਉਹ ਆਰਾਮ ਨਾਲ ਥੱਲੇ ਆ ਗਏ।
ਸਰ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਹੈ? ਮੌਕੇ ਤੇ ਵੀਡੀਓ ਸਾਹਿਬ ਵੀ ਪਹੁੰਚੇ ਸੀ, ਹੁਣ ਮਸਲਾ ਕਿੱਥੇ ਆ ਕੇ ਜਿਹੜਾ ਹੱਲ ਹੁੰਦਾ ਜੀ?
ਵੀਡੀਓ ਸਾਹਿਬ ਨੇ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜੀ ਵੀ 2,95,000 ਸਮਥਿੰਗ ਜਿਹੜੀ ਪੇਮੈਂਟ ਸੀ ਉਹ ਕਲੀਅਰ ਹੋ ਚੁੱਕੀ ਹੈ ਤੇ ਅੱਜ ਸ਼ਾਮ ਤੱਕ ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚ, ਫਰਮ ਦੇ ਖਾਤੇ ਆਉਣੀ ਹੈ, ਉਹ ਆ ਜਾਊਗੀ। ਹੁਣ 36,000 ਰੁਪਏ ਵਿਆਜ ਦਾ ਜਿਹੜਾ ਮਸਲਾ, ਉਹ ਕਹਿੰਦੇ ਮੈਂ ਪੈਸੇ ਵਿਆਜੂ ਲੈ ਕੇ ਦਿੱਤੇ ਆ, ਉਹਦੇ ਬਾਰੇ ਰੇੜਕਾ ਚੱਲ ਰਿਹਾ, ਉਹ ਕੋਸ਼ਿਸ਼ ਕਰ ਰਹੇ ਹਾਂ ਸੁਲਝਾਉਣ ਦੀ ਜੀ। ਧੰਨਵਾਦ।
ਸਰ, ਨੀਚੇ ਉਤਾਰ ਲਿਆ ਗਿਆ ਬਲਰਾਜ ਸਿੰਘ ਨੂੰ?
ਜੀ ਹਾਂਜੀ, ਬਿਲਕੁਲ, ਮੈਂ ਪਹਿਲਾਂ ਦੱਸਿਆ ਵੀ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਸੀ ਔਰ ਉਹਨੇ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ, ਇਸ ਵਾਸਤੇ ਮੈਂ ਉਹਦਾ ਧੰਨਵਾਦ ਵੀ ਕਰਦਾ।